ਨਸ਼ੇ ਦੇ ਠੱਲ੍ਹ ਪਾਉਣ ਦੇ ਉੱਪਰ ਜਿੱਥੇ ਪੰਜਾਬ ਸਰਕਾਰ ਮੁਹਿੰਮ ਸ਼ੁਰੂ ਕੀਤੀ ਸੀ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ, ਜੇ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੀ ਪੁਲਿਸ ਪੂਰੀ ਪੱਪਾ ਭਾਰ ਨਜ਼ਰ ਆਇਆ ਕਰਦੀ ਹੈ। ਜੇ ਤੁਹਾਨੂੰ ਦੱਸਾਂਗੇ ਕਿ ਪਿਛਲੇ ਕੱਲ੍ਹ ਜੇ ਸਦਰ ਪਠਾਨਕੋਟ ਦੇ ਵਿੱਚ ਦੋ ਆਰੋਪੀ ਫੜੇ ਗਏ ਹੈ ਤੇ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ, ਪਰ ਜਿੱਥੇ ਅੱਜ ਐਸਐਚਓ ਸਦਰ ਪਠਾਨਕੋਟ ਦੇ ਪਾਸੋਂ ਜਿਹੜਾ ਉਹਨੂੰ ਲੈ ਕੇ ਜਿਹੜਾ ਉਹਦੇ ਘਰ ਦੇ ਵਿੱਚ ਜਾ ਕੇ ਰੇਡ ਕੀਤੀ ਗਈ ਹੈ, ਪਰ ਉਹਦੇ ਘਰ ਜਾ ਕੇ ਇੱਕ ਚੀਜ਼ ਤਲਾਸ਼ੀ ਵੀ ਲਈ ਗਈ ਹੈ, ਪੂਰੇ ਘਰ ਦੀ ਜਿਹੜਾ ਸਰਚ ਆਪਰੇਸ਼ਨ ਕੀਤਾ ਗਿਆ ਹੈ। ਤੇ ਜਿਹੜੇ ਆਰੋਪੀ ਦੋ ਫੜੇ ਗਏ ਸੀ, ਪਰ ਦੱਸਿਆ ਜਿਹੜਾ ਸ਼ਿਵਾ ਸੀ, ਸ਼ਿਵਾ ਦੇ ਨਾਲ ਜਿਹੜੇ ਸੰਬੰਧਕ ਰੱਖਦੇ ਸੀ, ਨਸ਼ੇ ਦਾ ਕਾਰੋਬਾਰ ਕਰਦੇ ਸੀ, ਪਰ ਉਹਨਾਂ ਦੇ ਘਰ ਪਿੰਡਾਂ 'ਚ ਜਾ ਕੇ ਉਹਨਾਂ ਦੇ ਘਰ ਸਖਤ ਵਾਰਨਿੰਗ ਦੇ ਕੇ ਆਏ ਆ। ਪਰ ਤੁਹਾਨੂੰ ਇਹ ਵੀ ਦੱਸਾਂਗੇ, ਪਰ ਉਹਨਾਂ ਦੇ ਘਰਾਂ 'ਚ ਰੇਡ ਕੀਤੀ ਗਈ ਹੈ, ਪਰ ਉਹ ਘਰਾਂ 'ਚੋਂ ਫਰਾਰ ਦੱਸੇ ਗਏ ਆ। ਪਰ ਤੇ ਜੇ ਇਸ ਸਮੇਂ ਜੇ ਗੱਲਬਾਤ ਕੀਤੀ ਹੈ ਥਾਣਾ ਪ੍ਰਭਾਰੀ ਜਗਦੀਸ਼ ਕੁਮਾਰ ਉਹਦੇ ਨਾਲ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਨਸ਼ਾ ਵੇਚਣ ਵਾਲੇ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਤੇ ਜਿਹੜਾ ਨਸ਼ਾ ਵੇਚੇਗਾ ਜਾਂ ਨਸ਼ਾ ਕਰੇਗਾ, ਉਹ ਸਿੱਧਾ ਜੇਲ੍ਹਾਂ 'ਚ ਜਾਏਗਾ। ਚਲੋ ਗੱਲਬਾਤ ਕਰਦੇ ਹਾਂ ਥਾਣਾ ਪ੍ਰਭਾਰੀ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਇਹ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਸੀਨੀਅਰ ਅਫਸਰਾਂ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ 'ਚ ਮੁਹਿੰਮ ਚੱਲੀ ਹੈ, ਇਹਦਾ ਮਤਲਬ ਹੈ ਵੀ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰਨਾ ਹੈਗਾ। ਜਿਹੜੇ ਵੀ ਬੰਦੇ ਅਨਸਰ ਜਿਹੜੇ ਆ ਨਸ਼ਾ ਵੇਚਦੇ ਨੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਰਹੇ ਹਾਂ। ਅਸੀਂ ਕੱਲ੍ਹ ਇੱਕ ਬੰਦਾ, ਦੋ ਬੰਦੇ ਫੜੇ ਆ, ਇੱਕ ਸ਼ਿਵਾ ਸਰਨੇ ਦਾ ਤੇ ਇੱਕ ਹਰਪਿੰਦਰ, ਦੋਨੋਂ ਸਰਨੇ ਦੇ। ਇਹਦੇ ਵਿੱਚ ਸ਼ਿਵਾ ਕੋਲੋਂ ਅਸੀਂ ਰਿਕਵਰੀ ਵੀ ਕਾਫੀ ਕੀਤੀ ਹੈਗੀ ਹੈ ਨਸ਼ੇ ਦੀ ਤੇ ਡਰੱਗ ਮਨੀ ਵੀ ਰਿਕਵਰ ਹੋਈ ਹੈ। ਉਹਨੂੰ ਅੱਜ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ। ਉਹ ਰਿਮਾਂਡ ਲੈਣ ਤੋਂ ਬਾਅਦ ਅਸੀਂ ਇਹਦੇ ਘਰਾਂ ਦੇ ਵਿੱਚ ਤਲਾਸ਼ੀ ਲੈਣ ਗਏ ਹਾਂ। ਫਿਰ ਜਿੱਥੇ ਜਿੱਥੇ ਬੰਦੇ ਜਿਹੜੇ ਆ ਜਿਨ੍ਹਾਂ ਨੂੰ ਇਹ ਵੇਚਦੇ ਸੀਗੇ, ਜਿਹੜੇ ਇਹਨਾਂ ਦੇ ਕੋਲ ਲੈਣ ਆਉਂਦੇ ਸੀ ਜਾਂ ਪੀਂਦੇ ਸੀਗੇ, ਅਸੀਂ ਉਹਨਾਂ ਦੇ ਘਰਾਂ 'ਚ ਵੀ ਰੇਡ ਕੀਤੇ ਹੈਗੇ ਆ, ਬਟ ਉਹ ਸਾਨੂੰ ਘਰਾਂ 'ਚ ਨਹੀਂ ਮਿਲੇ ਹੈਗੇ। ਪਰ ਇਹ ਸਾਡੀ ਮੁਹਿੰਮ ਲਗਾਤਾਰ ਜਾਰੀ ਹੈਗੀ ਆ। ਅਸੀਂ ਨਸ਼ਾ ਵੇਚਣ ਵਾਲੇ ਕਿਸੇ ਵੀ ਤਸਕਰ ਨੂੰ ਬਰਦਾਸ਼ਤ ਨਹੀਂ ਕਰਾਂਗੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੇਰੀ ਲੋਕਾਂ ਨੂੰ ਇਹੋ ਹੀ, ਆਮ ਜਨਤਾ ਨੂੰ ਇਹੋ ਅਪੀਲ ਹੈਗੀ ਹੈ ਵੀ ਬਿਲਕੁਲ ਵੀ ਜਿਹੜਾ ਹੈ ਨਸ਼ਿਆਂ ਦਾ ਕਾਰੋਬਾਰ ਜਾਂ ਤਸਕਰੀ ਜਾਂ ਪੀਣ ਦਾ ਸੇਵਨ ਕਰਨ ਦਾ ਇਹ ਕੰਮ ਬਿਲਕੁਲ ਬੰਦ ਕਰ ਦੇਣ। ਕਿਸੇ ਵੀ ਆਰੋਪੀ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿਹੜਾ ਬੰਦਾ ਨਸ਼ਾ ਕਰੇਗਾ, ਉਹਨੂੰ ਜੇਲ੍ਹ ਭੇਜਿਆ ਜਾਏਗਾ, ਜਾਂ ਨਸ਼ਾ ਵੇਚਦਾ ਆ, ਉਹਦਾ ਵੀ ਮਤਲਬ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਵੇਗੀ, ਉਹਦੀ ਜ਼ਮੀਨ ਜਾਇਦਾਦ ਸਭ ਜ਼ਬਤ ਕੀਤੀ ਜਾਏਗੀ ਉਹਦੀ।